ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Singh dairy farm Tarn Taran ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਨਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਾ ਨਾਮ ਮਲਕੀਤ ਸਿੰਘ ਆ, ਜਿਨ੍ਹਾਂ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨੀ ਹੈ। ਤੇ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਇਹ ਗੱਭਣ ਗਾਂ ਦਿਖਾਵਾਂਗੇ, ਸੂਣ ਦੇ ਬਿਲਕੁਲ ਨੇੜੇ ਆ। ਡਿਟੇਲ ਆਪਾਂ ਇਸ ਗਾਂ ਦੀ ਸਾਰੀ ਬਣਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਦੋਸਤੋ ਕੋਈ ਵੀ ਖਰੀਦਣਾ, ਬੇਸ਼ੱਕ ਸੂਇਆ ਹੋਇਆ ਜਾਂ ਗੱਭਣ ਆ, ਤਸੱਲੀ ਜਿਹੜੀ ਕਰਨੀ ਆ, ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਕਰਨੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ ਕਰਦੇ ਹਾਂ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂ ਦੀ ਆਪਾਂ ਸਾਰੀ ਪੁੱਛ ਕੇ ਵੀਰ ਦੇ ਕੋਲੋਂ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ ਠੀਕ ਠਾਕ?
ਬਾ ਵਧੀਆ ਵੀਰ ਜੀ, ਵਧੀਆ।
ਐਡਰੈਸ ਵੀਰ ਆਪਣਾ ਕਰੇ ਬੋਲ ਦਈਏ।
ਐਡਰੈਸ ਆਪਣਾ ਪਿੰਡ ਨਸਲ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ।
ਨਾਂ ਆਪਣਾ ਮਲਕੀਤ ਸਿੰਘ।
ਹਾਂਜੀ।
ਫੋਨ ਨੰਬਰ ਹੈ 9149673301।
ਠੀਕ ਹੈ ਜੀ। ਅੱਛਾ ਵੀਰ, ਜਿਹੜੀ ਅੱਜ ਆਪਾਂ ਗਾਂ ਸੇਲ ਕਰਨੀ ਆ, ਕਿੰਨਵਾਂ ਸੂਆ ਸੂਣੀ ਹੈ?
ਇਹ ਦੂਜੇ ਸੂਏ ਸੂਣੀ ਵੀਰ ਜੀ।
ਦੂਜਾ ਸੂਆ ਸੂਣੀ। ਕਿੰਨਾ ਟਾਈਮ ਅਜੇ ਖੜਦੀ ਹੈ?
ਜਲਸੀ ਇਹ ਲੈ ਜੂ 5-6 ਦਿਨ ਲੈ ਜੂ।
ਤੇ ਪਹਿਲੇ ਸੂਏ ਕੋਈ ਕਿਹਦਾ ਪਤਾ ਰਿਕਾਰਡ?
ਪਹਿਲੇ ਸੂਏ ਵੀਰ ਜੀ ਦਾ ਪਤਾ ਕੀਤਾ 15 14 15 ਦਾ ਚੱਲੀ ਹੈ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਸੂਆ ਦੂਜਾ ਸੂਣੀ।
ਦੂਜਾ ਸੂਣੀ।
ਠੀਕ ਹੈ। ਅਜੇ ਕਿੰਨਾ ਟਾਈਮ ਆ? 8-10 ਦਿਨ ਖੜਦੀ?
6-7 ਦਿਨ ਲੈ ਜੂਗੀ।
ਠੀਕ ਹੈ ਜੀ।
ਜੀ।
ਤੇ ਇੱਕ ਵਾਰੀ ਤੋਰ ਕੇ ਦਿਖਾਈਏ ਵੀਰਾਂ ਨੂੰ, ਤੇ ਬਾਕੀ ਡਿਟੇਲ ਆਪਾਂ ਜਿਹੜੀ ਬਾਅਦ ਚ ਕਰ।
ਹਾਂਜੀ। ਬਾਕੀ ਇਹ ਕੋਈ ਵੀਰ ਨਾ ਆਖੇ ਠੰਡੀ ਸੀਲ ਹੈ, ਭਾਵੇਂ ਜਿਵੇਂ ਦੀ ਮਰਜ਼ੀ ਬਹਿ ਜਾਓ, ਐਂ ਦੀ ਬਹਿ ਜਾਓ, ਇੱਧਰ ਦੀ ਬਹਿ।
ਲਓ ਜੀ ਦੋਸਤੋ, ਕਰ ਲਓ ਪੂਰੀ ਸੀਲਸ ਲੱਗ ਜੇ ਐਨ।
ਐ ਮੋਗੇ ਨੂੰ ਆਉਂਦੀ ਆ, ਕੋਈ ਇਹੋ ਜਿਹੀ ਗੱਲ ਨਹੀਂ।
ਲਓ ਦੋਸਤੋ, ਆ ਵੀਰ ਧਾਰਾਂ ਮਾਰ ਕੇ ਤੁਹਾਨੂੰ ਆਪਾਂ ਦਿਖਾਉਣ ਡਿਆ। ਸਾਡੇ ਤੋਂ ਥੋੜਾ ਜਿਹਾ ਡਰਦੀ ਹੈ ਓਪਰਾ ਕਰਕੇ।
ਕੋਈ ਨਹੀਂ, ਨਹੀਂ ਡਰਦੀ ਕੀ ਵਿਚਾਰੀ। ਸਾਰੇ ਲੋਕ ਮੋਗੇ
ਲਓ ਜੀ ਦੋਸਤੋ, ਅਜੇ ਦੋਸਤੋ ਐ ਬਿਲਕੁਲ ਸ਼ਹਿਦ ਹੀ ਆਉਂਦੇ।
ਸ਼ਹਿਦ ਹੀ ਆਉਂਦਾ।
ਹਾਂਜੀ, ਸੂਣ ਦੇ ਵਿੱਚ ਜਿਹੜਾ ਟਾਈਮ ਆ 7-8 ਦਿਨ ਦਾ ਟਾਈਮ ਹੈ ਜਿਹੜਾ ਬਾਕੀ ਪਿਆ ਸੂਣ ਦੇ ਵਿੱਚ। ਤੇ ਦੁੱਧ ਵੀਰ ਕਹਿੰਦਾ ਵੀ ਪਹਿਲੇ ਸੂਏ ਨੇ 14-15 ਕਿਲੋ ਚਵਾਇਆ ਵਾ ਜਿਹੜਾ।
ਚੰਗੀ। ਹਾਂਜੀ।
ਬਾਕੀ ਦੋਸਤੋ ਦੁੱਧ ਹੁੰਦਾ ਸਭ ਤੋਂ ਵੱਡੀ ਗੱਲ ਤੁਹਾਡੀ ਸੇਵਾ ਤੇ, ਜਿੱਦਾਂ ਦੀ ਦੋਸਤੋ ਸੇਵਾ ਕਰੋਗੇ ਕਰਮਾਂ ਵਾਲੀਆਂ ਉਦਾਂ ਦਾ ਹੀ ਦੁੱਧ ਦੋਸਤੋ ਚਵਾ ਦਿੰਦੀਆਂ। ਕੱਦ ਕਾਠ ਦੋਸਤੋ ਗਾਂ ਦਾ ਕਰ ਲਓ ਚੈੱਕ ਦੋਸਤੋ, ਰਾਜੀ ਆ ਜਿੰਨੀ ਵੀ ਹੈ, ਪੂਰੀ ਜੰਮੀ ਪਲੀ ਆ। ਥੋੜਾ ਜਿਹਾ ਕਾਹਲਾ ਪੈਂਦਾ ਪਸ਼ੂ ਕਈ ਵਾਰੀ, ਵੈਸੇ ਪਸ਼ੂ ਜਿਹੜਾ ਇੱਥੇ ਕੈਮਰੇ ਤੇ ਆਉਂਦਾ ਤੇ ਕਈ ਵਾਰੀ ਥੋੜਾ ਜਿਹਾ ਓਪਰਾਪਨ ਕਰਦਾ ਕਾਹਲ ਕਾਹਲ ਜੀ।
ਯਾਰ ਰੋਕ ਕੇ ਲਿਆ ਕਰੋ, ਤੁਹਾਨੂੰ ਪਤਾ ਵੀਡੀਓ। ਬਸ।
ਬਾਕੀ ਦੋਸਤੋ ਅਜੇ ਜਿਹੜੀਆਂ ਵਲ ਢਿੱਲਾਂ ਪਈਆਂ ਇਹਦੇ ਹਵਾਨੇ ਦੇ ਵਿੱਚ ਕਾਫੀ ਪਈਆਂ ਵਾ। ਸੂੰਦੇ ਸਮੇਂ ਤੱਕ ਜਿਹੜਾ ਇਹਨੇ ਅਡਰ ਸੋਹਣਾ ਤਿਆਰ ਕਰ ਲੈਣਾ।
ਕੈਮਰੇ ਦਾ ਕਰਕੇ ਥੋੜਾ ਡਰਦੀ ਹੈ।
ਹਾਂਜੀ ਹਾਂਜੀ ਹਾਂਜੀ। ਓਪਰਾ ਬੰਦੇ ਨਾ ਥੋੜਾ ਜਿਹਾ ਜਦੋਂ ਪਹੂ ਪਈ ਨਾ ਓਪਰੇ ਬੰਦੇ ਤੋਂ ਵੈਸੇ ਹੀ ਥੋੜਾ ਜਿਹਾ।
ਬਾਕੀ ਇਹ ਨਹੀਂ ਆ ਵੀ ਕੋਈ ਆਖੇ ਗਰਮ ਆ, ਜਿੱਥੇ ਮਰਜ਼ੀ ਥੱਲੇ ਬਹਿ ਜਾਓ ਵਿਚਾਰੀ ਦੇ ਖਿਲਾਰ ਕੇ।
ਠੀਕ। ਲਓ ਸਾਡੇ ਤੋਂ ਦੋਸਤੋ ਥੋੜ੍ਹਾ ਜਿਹਾ ਕਰਦੀ ਆ ਕਈ ਕੈਮਰੇ ਤੇ ਕਰਕੇ ਥੋੜ੍ਹਾ ਜਿਹਾ ਉੱਪਰ ਉੱਪਰ।
ਤਾਂ ਬਾਕੀ ਯਾਰ ਭਾਵੇਂ ਫੇਰ ਬਹਿ ਜਾਓ ਲੋ, ਇਹ ਨਹੀਂ ਆਖੇ ਵੀ ਕੋਈ ਗਰਮ ਆ।
ਲਓ ਜੀ ਦੋਸਤੋ, ਕਰ ਲਓ ਚੈੱਕ, ਪੂਰੀ ਸੀਲ ਸਲਾ ਕੇ ਦੋਸਤੋ, ਜਿਹੜੇ ਵੀਰ ਨੇ ਖਰੀਦਣੀ ਹੈ ਤਸੱਲੀ ਆਪਣੀ ਤੁਸੀਂ ਦੋਸਤੋ ਖੁਦ ਕਰ ਸਕਦੇ ਜੀ।
ਆਹ ਵੇਖੋ ਲੋ, ਇਹ ਕਰਮਾਂ ਵਾਲੀ ਠੰਡੀ, ਓਦਾਂ ਇਹ ਨਹੀਂ ਵੀ ਮਾਰਦੀ ਆ, ਸਿਰਫ ਕੈਮਰੇ ਦਾ ਕਰਕੇ ਡਰਦੀ ਆ, ਘਰੋਂ ਬਾਹਰ ਬੂਰ ਨਹੀਂ ਕੱਢੀ ਕਿਸੇ ਨੇ।
ਹਾਂਜੀ ਹਾਂਜੀ ਹਾਂਜੀ, ਕੈਮਰੇ ਦੇ ਕਰਕੇ ਕਰ। ਹਾਂਜੀ ਹਾਂਜੀ, ਇਹੋ ਕਰਕੇ ਨਾ ਦੂਜੇ ਉੱਪਰੇ ਘਰ ਪਹੂ ਆਉਂਦਾ ਨਾ, ਦੂਜੇ ਘਰ ਵੈਸੇ ਪਹੂ ਕੀ ਨਾ ਕਰ ਜਾਂਦਾ ਉੱਪਰ ਪੰਥ ਦਾ ਜੀ।
ਹਾਂਜੀ,
ਬਾਕੀ ਦੋਸਤੋ ਕੱਦ ਕਾਠ ਗਾਂ ਦਾ ਪੂਰਾ ਆ ਕਰ ਲਓ ਚੈੱਕ। ਕੈਮਰਾ ਦੋਸਤੋ ਜਿਹੜਾ ਮੈਂ ਵੀਡੀਓ ਬਣਾਉਣ ਡਿਆ ਪ੍ਰੋਪਰ ਕੈਮਰੇ ਤੇ ਕੋਈ ਦੋਸਤੋ ਜ਼ੂਮ ਨਹੀਂ ਗਾ, ਬਿਲਕੁਲ ਜਿਹੜੀ ਪ੍ਰੋਪਰ ਵੀਡੀਓ ਬਣ ਰਹੀ ਹੈ। ਇੱਕ ਵਾਰੀ ਦੋਸਤੋ ਤੁਹਾਨੂੰ ਅਡਰ ਜਿਹੜਾ ਮੈਂ ਇਹਦਾ ਫੇਰ ਦਿਖਾ ਦਿੰਦਾ ਵਾਂ। ਥਣਾਂ ਥੁਣਾਂ ਦੀ ਦੋਸਤੋ ਸ਼ੇਪ ਇਹਦੀ ਚੈੱਕ ਕਰ ਲਓ। ਆਹ ਲਓ ਜੀ, ਚਾਰ ਥਣ ਦੋਸਤੋ, ਕੋਈ ਫੋਟ ਛਾਂਗਣੀ ਨਾਲ। ਤੇ ਦੋਸਤੋ ਜਿਹੜੀ ਵੇਥ ਹੈ ਥਣਾਂ ਦੀ ਆਪਸ ਵਿੱਚ ਕਾਫੀ ਹੈ। ਅੱਛਾ ਵੀਰ ਜੀ, ਤੁਸੀਂ ਤਿੱਪ ਕੇ ਲਿਆਂਦੀ ਆ, ਤੇਪੇ ਦੇ ਵਿੱਚ ਐ ਬਰਾਬਰ ਹੈ ਜੀ।
ਬਰਾਬਰ ਆ ਉਹ ਤੇਰੇ ਸਾਹਮਣੇ, ਹੁਣ ਫੇਰ ਤੇ ਪਈ ਆ।
ਆਹ ਹੁਣ ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾਣੀ। ਤੇ ਕੀ ਮੁੱਲ ਇਹਦਾ ਕਰਦੇ ਵੀਰ?
ਹਾਂਜੀ, ਫੇਰ ਰੱਖੋ, ਫੇਰ ਤੇ ਪਈ। ਮੁੱਲ ਵੀਰ ਜੀ ਇਹਦਾ ਲੈਣ ਦੇਣ ਵਾਲਾ ਆਪਾਂ 46,000 ਰੁਪਈਆ।
ਠੀਕ ਹੈ ਜੀ, ਮਾਨਤਾਨ ਹੋ ਗਈ ਸ਼ਾਇਦ।
ਹਾਂਜੀ, ਮਾਨਤਾਨ ਹੋ ਜਾਊਗਾ।
ਠੀਕ ਹੈ ਜੀ ਦੋਸਤੋ, ਮੁੱਲ ਵੀਰ ਨੇ ਬਿਲਕੁਲ ਨਾਰਮਲ ਜਿਹਾ ਕੀਤਾ ਵਾ। ਜੇ ਦੁੱਧ ਦੇ ਹਿਸਾਬ ਨਾਲ ਵੇਖੀਏ ਜਾਂ ਬਰੀਡ ਦੇ ਹਿਸਾਬ ਨਾਲ ਵੇਖੀਏ ਤੇ ਮੁੱਲ 46,000 ਰੁਪਈਆ ਦੋਸਤੋ ਕੋਈ ਜ਼ਿਆਦਾ ਨਹੀਂਗਾ। ਜੇ ਕੋਈ ਵੀਰ ਚੰਗੀ ਸੇਵਾ ਵਾਲਾ ਲੈ ਗਿਆ ਤਾਂ ਦੁੱਧ ਦੋਸਤੋ ਇਹਨੇ ਮਜ਼ੇ ਦੇ ਨਾਲ 15-16 ਕਿਲੋ ਜਿਹੜਾ ਚਵਾ ਦੇਣਾ ਵਾ। ਇੰਨਾ ਕੀ ਦੋਸਤੋ ਦੁੱਧ ਵੀਰ ਕਹਿੰਦਾ ਵੀ ਆਪਾਂ ਪਤਾ ਕੀਤਾ ਪਹਿਲੇ ਸੂਏ ਨੇ ਕਰਮਾਂ ਨੇ ਚਵਾਇਆ ਵਾ, ਦੂਜਾ ਸੂਆ ਦੋਸਤੋ ਸੂਣੀ ਹੈ। ਤੁਸੀਂ ਦੋਸਤੋ ਆਪਣੀ ਨਿਰਖ ਪਰਖ ਦੇ ਨਾਲ ਖਰੀਦ ਸਕਦੇ ਜੇ ਵੇਖ ਕੇ। ਪਸ਼ੂ ਦੋਸਤੋ ਖਰੀਦਣਾ ਹੋਵੇ ਬੇਸ਼ੱਕ ਦੋਸਤੋ ਵੀਡੀਓ ਕਾਲ ਤੇ ਚੈੱਕ ਕਰਵਾ ਸਕਦੇ ਜਾਂ ਆਪ ਵੀ ਆ ਕੇ ਕਰ ਸਕਦੇ ਜੇ। ਤਸੱਲੀ ਦੋਸਤੋ ਪਸ਼ੂ ਦੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਮੈਂ ਫੇਰ ਕਨਫਰਮ ਕਰ ਦੇਣਾ, ਪਿੰਡ ਨੱਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਈਏ ਆਪਾਂ।
ਫੋਨ ਨੰਬਰ ਆਪਣਾ 91496 73301।
ਹਾਂਜੀ ਠੀਕ ਹੈ ਜੀ, ਨੱਥੂ ਚੱਕ ਪਿੰਡ ਦੋਸਤੋ ਮੇਨ ਹਾਈਵੇ ਪੱਟੀ ਤਰਨਤਾਰਨ ਦੇ ਕੋਲ ਬਿਲਕੁਲ। ਜਦੋਂ ਆਪਾਂ ਕੈਰੋਂ ਤੋਂ ਲੌਕਾ ਪਿੰਡ ਅੱਗੇ ਆ ਜਾਂਦਾ ਤੇ ਲੌਕੇ ਤੇ ਕੈਰੋਂ ਦੇ ਸੰਧ ਦੇ ਵਿੱਚ ਨੱਥੂ ਚੱਕ ਪਿੰਡ ਆ। ਮੇਨ ਦੋਸਤੋ ਹਾਈਵੇ ਪੱਟੀ ਤਰਨਤਾਰਨ, 8 ਕਿਲੋਮੀਟਰ ਪੱਟੀ ਤੋਂ ਤੇ ਤਰਨਤਾਰਨ ਤੋਂ ਕੋਈ ਹੋਊਗੀ ਦੂਰੀ ਇਹਦੀ 18 ਤੋਂ 19 ਕਿਲੋਮੀਟਰ, 16 ਕਿਲੋਮੀਟਰ, 16 ਕਿਲੋਮੀਟਰ ਦੋਸਤੋ ਤਰਨਤਾਰਨ ਤੋਂ ਦੂਰੀ ਹੈ।
16 16।
ਨੌਸ਼ਹਿਰੇ ਪੰਨੂਆਂ ਤੋਂ ਵੀ ਇਹਦੀ ਦੂਰੀ ਕੋਈ 10 ਕਿਲੋਮੀਟਰ ਦੀ ਹੋਊਗੀ। ਬਾਕੀ ਦੋਸਤੋ ਵਿਜ਼ਿਟ ਜਿਹੜੀ ਕਰਨੀ ਹੈ ਨੱਥੂ ਚੱਕ ਪਿੰਡ ਤੁਸੀਂ ਕਰਨੀ ਹੈ। ਨੰਬਰ ਵੀਰ ਦਾ ਮੈਂ ਸਕਰੀਨ ਤੇ ਚਲਾ ਦੂੰਗਾ। ਬੇਸ਼ੱਕ ਵੀਰ ਦੇ ਕੋਲੋਂ ਕੋਈ ਦੂਰੋਂ ਨੇੜੇ ਵੀਰ ਦਾ ਲੋਕੇਸ਼ਨ ਮੰਗਾ ਕੇ ਤੁਸੀਂ ਵੀਰ ਦੇ ਘਰ ਪਹੁੰਚ ਕਰ ਸਕਦੇ ਜੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।